ਵੀ ਇਹਤੇ ਕਲਿੱਕ ਕਰੋ, ਤੁਹਾਡਾ LOAN Approve ਹੋਣ ਵਾਲਾ ਵਾ। ਇਹ ਵੀ ਹੈਕਿੰਗ ਦਾ ਜ਼ਰੀਆ ਵਾ?
ਇਹ ਵੀਰੇ ਬਹੁਤ ਵੱਡਾ ਜਾਣੀ ਜਰੀਆ ਇਹ। ਮੈਂ ਤੁਹਾਨੂੰ ਦੱਸ ਦਿੰਦਾ ਵੀਰੇ, ਕਦੇ ਵੀ ਬੈਂਕ ਦੀ ਕੋਈ ਅਫੀਸ਼ੀਅਲ ਮੇਲ ਆਊਗੀ, ਉਹਦੇ 'ਤੇ ਕਦੇ ਵੀ ਵੀਰੇ ਐਡ ਨਹੀਂ ਆਊਗੀ ਬੈਂਕ ਦੀ ਐਡ ਤੋਂ ਸਿਵਾਏ, ਜਾਂ ਵੱਧ ਤੋਂ ਵੱਧ 'ਤੇ ਲਿਖਿਆ ਹੋਊਗਾ H D F C bank ਆ ਸਾਡੀ, ਸਾਡੀ ਆਈ ਸੀ I bank ਆ। ਉਹ ਕੀ ਹੁੰਦਾ ਵੀਰੇ, ਇੱਕ ਹੈਕਰ ਨੇ ਉਹ ਵੈਬਸਾਈਟ ਆਪਣੀ ਡਿਜ਼ਾਈਨ ਕੀਤੀ ਹੋਈ ਆ। ਹੁਣ ਮੈਂ ਆ ਵੀਰੇ, ਤੁਹਾਡਾ ਚੈਨਲ ਚੱਲ ਰਿਹਾ, ਮੇਰੀ ਇੰਟਰਵਿਊ ਹੋ ਰਹੀ ਆ, ਮੈਂ ਤੁਹਾਨੂੰ ਕਹਿੰਦਾ ਬਾਈ ਲੱਖ ਰੁਪਈਆ ਲੈ ਲਓ, ਮੇਰੀ ਇੱਕ ਐਡ ਲਾ ਦਿਓ ਐਲ ਸਾਈਜ਼। ਅੱਜ ਕੱਲ੍ਹ ਲਾਉਂਦੇ ਆ ਵੀਰੇ ਸਾਰੇ, ਕੋਈ ਪੰਜਾਹ ਹਜ਼ਾਰ, ਕੋਈ ਦਸ ਹਜ਼ਾਰ ਲੈ ਕੇ ਵੀ ਲਾ ਰਿਹਾ ਐਡ। ਅਤੇ ਮੈਨੂੰ ਤਾਂ ਪੈਸੇ ਤੱਕ ਮਤਲਬ ਆ, ਹੁਣ ਮੈਂ ਤੁਹਾਨੂੰ ਪੈਸੇ ਤੱਕ ਮਤਲਬ ਆ ਪੂਰਾ ਵੀ ਇਹਨੇ ਡਾਕਟਰ ਇਹਨੇ ਪੈਸੇ ਦੇ ਤੇ ਵੀ ਇਹਦੀ ਐਡ ਲੱਗ ਹੈ ਨਾ। ਵੀਰੇ ਮੈਂ ਅੱਗੇ ਕੀ ਕੰਮ ਕਰ ਰਿਹਾ ਤੁਹਾਨੂੰ ਥੋੜ੍ਹੀ ਪਤਾ, ਕੀ ਪਤਾ ਮੈਂ ਐਡ ਹੈਕਿੰਗ ਵਾਲੀ ਦੇ ਰਿਹਾ ਹੋਵਾਂ, ਵੀ ਉੱਥੇ ਲਿਖ ਦੇਵਾਂ ਵੀ ਜਿਹੜਾ ਇੱਥੇ ਕਲਿੱਕ ਕਰੂ ਮੇਰੀ ਵੈਬਸਾਈਟ 'ਤੇ ਆ ਗਿਆ ਬੰਦਾ, ਉਹਦੇ ਲਿਖਦਾ ਵੀ ਜੇ ਤੁਸੀਂ ਹੁਣ ਪਿੱਛੇ ਜੇ ਮੇਰੇ ਦੋਸਤ ਨਾਲ ਇੱਕ ਸਕੈਮ ਹੋ ਗਿਆ ਵੀਰੇ, ਉਹਨੂੰ ਇੱਕ ਮੇਲ ਆਈ, ਪ੍ਰੋਪਰ ਮੇਲ, ਉਹਦਾ ਇੱਕ ਨਾ ਐਫ ਡੀ ਚੱਲਦੀ ਸੀ ਉਹਦੀ ਦੋ ਲੱਖ ਰੁਪਏ ਵਾਲੀ, ਉਹਨੂੰ ਪ੍ਰੋਪਰ ਮੇਲ ਆਈ ਵੀ ਜਿਹੜੀ ਤੁਹਾਡੀ ਐਫ ਡੀ ਦੀ ਵਿਆਜ ਆ ਉਹ ਅਸੀਂ ਇੰਨੇ ਪਰਸੈਂਟ ਕਰਨ ਲੱਗੇ ਆ। ਉਹ ਜਦ ਹੀ ਫਾਰਮ ਫਿਲ ਕਰਤਾ ਉਹਨੇ ਸਾਰਾ, ਆਪਣੀ ਸਾਰੀ ਡਿਟੇਲ ਭਰਤੀ ਐਫ ਡੀ ਦੀ। ਉਸ ਤੋਂ ਬਾਅਦ ਮੇਰੇ ਹਿਸਾਬ ਨਾਲ ਪੰਦਰਾਂ ਤੋਂ ਵੀਹ ਮਿੰਟ ਬਾਅਦ ਹੀ ਵੀਰੇ ਮੈਂ ਕਹਿੰਦਾ ਉਹਦੇ ਅਕਾਊਂਟ 'ਚੋਂ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਆ ਰਾਤ ਦੀ ਆ, ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦਿਖਾ ਦਿੰਦਾ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਉਹਦੇ ਅਕਾਊਂਟ 'ਚੋਂ ਟ੍ਰਾਂਸਫਰ ਹੋਣ ਦੀ ਨਾਲ ਹੀ ਐਕਸਿਸ ਬੈਂਕ ਦੀ ਮੇਲ ਆ ਗਈ। ਰਾਤ ਦੀ ਮੇਲ ਆ ਵੀਰੇ, ਆ ਦੇਖੋ,
ਇੱਕ ਲੱਖ
ਆਹ ਦੇਖੋ ਜੀ, ਰਾਤ ਦੀ ਮੇਲ ਆ ਵੀਰੇ। ਅਤੇ ਇਨ ਪ੍ਰੋਸੈਸ ਆ ਗਿਆ, ਜਦ ਹੀ ਮੈਨੂੰ ਫੋਨ ਆ ਗਿਆ, ਜਦ ਹੀ ਐਕਸਿਸ ਬੈਂਕ 'ਚ ਫੋਨ ਮਾਰ ਕੇ, ਆਪਣਾ ਦੋਸਤ ਲੱਗਿਆ ਐਕਸਿਸ ਬੈਂਕ 'ਚ, ਉੱਧਰੋਂ ਸਾਈਬਰ ਸੈੱਲ 'ਚ ਫੋਨ ਮਾਰ ਕੇ ਜਦ ਹੀ ਅਕਾਊਂਟ ਬਲੋਕ ਕਰਾ ਕੇ ਆਉਂਦਾ, ਨਾਲ ਹੀ ਨੁਕਸਾਨ ਹੋਣ ਤੋਂ ਬਚਾ ਲਿਆ। ਨਹੀਂ ਤਾਂ ਵੀਰੇ ਉਹ ਦੋ ਲੱਖ ਰੁਪਏ ਦੀ ਐਫ ਡੀ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਗਿਆ ਸੀ ਨਾਲ ਦੀ ਨਾਲ ਵੀਰੇ।
ਨਾਲ ਨਾਲ। ਅੱਛਾ, ਇਹ ਕਹਿੰਦੇ ਡਾਰਕ ਵੈਬ ਦੇ ਉੱਤੇ ਇਕੱਲੀ ਇਹ ਨਹੀਂ ਹੈਗਾ ਵੀ ਇਦਾਂ ਦੇ ਫਰਾਡ ਹੁੰਦੇ ਆ, ਡਾਰਕ ਵੈਬ ਤੋਂ ਕੁਝ ਵੀ ਲੈ ਸਕਦੇ ਆ, ਕੁਝ ਵੀ ਕਰ ਸਕਦੇ ਆ ਉੱਥੇ।
ਵੀਰੇ ਡਾਰਕ ਵੈਬ ਦੇ ਉੱਤੇ ਤੁਸੀਂ ਹਥਿਆਰ, ਡਰੱਗ, ਫੇਕ ਮਨੀ, ਠੀਕ ਹੈ ਜੀ, ਅਤੇ ਤੁਸੀਂ ਵੀਰੇ ਇੱਦਾਂ ਇੱਦਾਂ ਦੀਆਂ ਚੀਜ਼ਾਂ ਲੈ ਸਕਦੇ ਹੋ। ਤੁਸੀਂ ਕਿਸੇ ਨੂੰ ਟੌਰਚਰ ਕਰਾਉਣਾ, ਥੋੜ੍ਹੇ ਜਿਹੇ ਪੈਸੇ ਦੇਵੋ, ਟੌਰਚਰ ਕਰ ਦੇਣਗੇ।
ਇਹ ਇਹ ਚੀਜ਼ਾਂ ਉੱਥੇ ਹੁੰਦੀਆਂ ਨੇ ਡਾਰਕ ਵੈਬ ਤੇ।
ਸਭ ਕੁਛ ਵੀਰੇ ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾ ਦਿੰਦਾ। ਮੇਰੇ ਇਸ ਟਾਈਮ ਲੈਪਟਾਪ ਦੇ ਵਿੱਚ ਓਪਨ ਵੀ ਆ, ਦੇਖੋ ਬਈ ਉਹ ਤੁਹਾਡੇ ਕੋਈ ਸਟ੍ਰਾਈਕ ਨਾ ਆ ਜਾਵੇ, ਮੈਂ ਦਿਖਾ, ਹਾਂ ਦੇਖੋ ਵੀਰੇ ਸਾਰਾ ਕੁਛ ਚੱਲਦਾ ਪੂਰਾ। ਡਾਰਕ ਵੈਬ ਇੱਕ ਇੱਦਾਂ ਦੀ ਵੈਬਸਾਈਟ ਆ, ਇਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ, ਮੈਂ ਲੈਣਾ ਨਹੀਂ ਚਾਹੁੰਦਾ ਨਾਮ ਕਿਉਂਕਿ ਉਹ ਗਰੁੱਪ ਦਾ ਮੈਂ ਵੀ ਮੈਂਬਰ ਹਾਂ ਇੱਕ। ਅਤੇ ਉਹ ਟੀਮ ਦੇ ਵਿੱਚ ਕੀ ਹੁੰਦਾ ਵੀਰੇ, ਉਹ ਅਨੋਨਮਸ ਨੇ ਸਾਰੇ, ਮੈਨੂੰ ਨਹੀਂ ਪਤਾ, ਉਹਨਾਂ ਨੂੰ ਨਹੀਂ ਪਤਾ ਹਰ ਡਾਕਟਰ ਕਿੱਥੇ ਬੈਠਾ, ਮੈਨੂੰ ਨਹੀਂ ਪਤਾ ਉਹ ਕਿੱਥੇ ਬੈਠੇ ਨੇ। ਸਾਨੂੰ ਇੱਕ ਟਾਰਗੇਟ ਮਿਲਦੇ ਨੇ ਬਈ ਤੁਸੀਂ ਇਹਨਾਂ ਦੀ ਈਮੇਲ I D ਹੈ, ਹੁਣ ਐ ਕਰ ਦਿਓ, ਇਹਨਾਂ ਨੂੰ ਆਹ ਕਰ ਦਿਓ। ਫਿਰ ਅਸੀਂ ਵੀਰੇ ਬਹੁਤ ਤਰੀਕੇ ਯੂਜ਼ ਕਰਕੇ ਕੁਛ ਨਾ ਕੁਛ, ਮੈਂ ਤਾਂ ਬਹੁਤ ਬੰਦੇ ਬਚਾਏ ਆ। ਮੈਂ ਤਾਂ ਵੀਰੇ ਤੁਸੀਂ ਹਿਸਾਬ ਲਾ ਲਓ ਬਈ ਮੈਂ ਮੈਂ ਵਾਈਟ ਹੈਟ ਹੈਕਰ ਦੇ ਵਿੱਚ ਟੀਮ 'ਚ ਆ ਵੀਰੇ, ਆਪਣਾ ਅਨੋਨਮਸ I D ਬਣੀ ਹੋਈ ਆ, ਪ੍ਰੋਪਰ ਕੰਮ ਕਰੀਦਾ ਆਪਾਂ ਵੀਰੇ।
ਅੱਛਾ, ਤੁਸੀਂ ਤੁਸੀਂ ਬਚਾਉਣ ਦਾ ਕੰਮ ਕਰਦੇ ਹੋ।
ਬਈ ਜਾਣੀ ਕਿ ਕਈ ਵਾਰੀ ਕੀ ਹੁੰਦਾ, ਕਿਸੇ ਮੇਰੇ ਭਰਾ ਨਾਲ ਕੋਈ ਕਦੇ ਇੰਸਟਾ ਹੈ, ਕੋਈ ਕਦੇ ਫੇਸਬੁੱਕ ਹੈ, ਆਪਾਂ ਹਰੇਕ ਤਰੀਕੇ ਨਾਲ ਲਿਆਈਦਾ, ਬਸ ਬੰਦਾ ਪੈਸੇ ਭਰਨ ਵਾਲਾ ਹੋਣਾ ਚਾਹੀਦਾ। ਇਹਨਾਂ ਦੀ ਫੀਸ ਵੀਰੇ ਡਾਲਰਾਂ 'ਚ ਹੁੰਦੀ ਆ, ਐਂ ਤਾਂ ਹੈ ਨਹੀਂ ਬਈ ਜੇ ਤੁਸੀਂ ਮੈਂ ਤੁਹਾਨੂੰ ਕਹਿ ਤਾ ਵੀਰੇ ਮੈਨੂੰ ਦਸ ਹਜ਼ਾਰ ਲਊਂਗਾ, ਮੂਹਰੋਂ ਮੇਰੇ ਵੀਰਾ ਤੀਹ ਵੀ ਲੱਗ ਜਾਂਦੇ, ਇਹਦੇ ਸਭ ਪੈਸੇ ਦਾ ਕੰਮ ਗੇਮਾਂ ਕਰਦੇ ਆ ਵੀਰੇ ਇਹ।
ਯਾਨੀ ਕਿ ਇਹਨਾਂ ਦੀ ਸਾਰੀ ਪੇਮੈਂਟ ਆ ਵੀਰੇ ਕ੍ਰਿਪਟੋ ਹੁੰਦੀ ਆ, ਕ੍ਰਿਪਟੋ ਕਰੰਸੀ ਯੂਜ਼ ਹੁੰਦੀ ਆ, ਬਿਟਕੋਇਨ ਚੱਲਦਾ ਵੀਰੇ, ਅਥੀਰੀਅਮ ਚੱਲਦਾ, ਹੋਰ ਵੀ ਇਹਨਾਂ ਦੀਆਂ ਬਹੁਤ ਕਰੰਸੀਆਂ ਚੱਲਦੀਆਂ ਨੇ। ਅਤੇ ਡਾਰਕ ਵੈਬ ਦੇ ਉੱਤੇ ਜਿਹੜਾ ਸਾਰਾ ਕੰਮ ਹੁੰਦਾ ਪੈਸੇ ਕਰਕੇ ਹੁੰਦਾ।
ਅੱਛਾ, ਯਾਨੀ ਕਿ ਤੁਹਾਡੇ ਤੁਹਾਡੇ ਕੋਲ ਬਹੁਤ ਲੋਕ ਆਏ ਹੋਣਗੇ ਵੀ ਮੇਰਾ ਅਕਾਊਂਟ ਹੈਕ ਹੋ ਗਿਆ ਜਾਂ ਮੇਰੇ ਅਕਾਊਂਟ ਦੇ ਵਿੱਚ ਆਹ ਚੀਜ਼ ਹੋ ਰਹੀ ਆ, ਠੀਕ ਕਰਕੇ ਦਿਓ, ਆਉਂਦੇ ਹੁੰਦੇ ਲੋਕ?
ਵਾਧੂ ਵੀਰੇ, ਵਾਧੂ ਜੀ। ਮੇਰਾ ਤੁਸੀਂ ਪੇਜ ਵੀ ਦੇਖ ਸਕਦੇ ਹੋ, ਕਿਸੇ ਦੀ ਡੈਥ ਹੋ ਗਈ, ਡਾਟਾ ਕੱਢਣਾ ਵੀਰੇ। ਪਿੱਛੇ ਆਪਣੇ ਦੀਪਕ ਜੀ ਦੀ ਦੈਨਿਕ ਜਾਗਰਣ ਵਾਲੇ, ਉਹਨਾਂ ਦਾ ਫੋਨ ਮੇਰੇ ਕੋਲੇ ਪਿਆ, ਮੈਂ ਡਾਟਾ ਕੱਢ ਕੇ ਦੇਣਾ ਉਹਨਾਂ ਦਾ, ਪਿੱਛੇ ਮੇਰੇ ਕੋਲੇ ਫੋਨ ਪਿਆ ਸਰ ਦਾ। ਅਤੇ ਡਾਰਕ ਵੈਬ 'ਤੇ ਤਾਂ ਵੀਰੇ ਤੁਸੀਂ ਹਿਸਾਬ ਲਾ ਲਓ ਵੀ ਜਿੰਨਾ ਫਰੋਡ, ਗਲਤ ਕੰਮ, ਅਨਲੀਗਲ ਕੰਮ। ਹਾਲੇ ਚਲੋ ਆਪਣਾ ਇੰਡੀਆ ਥੋੜ੍ਹਾ ਜਿਹਾ ਸੇਫ ਆ, ਜਾਣੀ ਇੱਥੇ ਡਿਲੀਵਰੀਆਂ ਨਹੀਂ ਹੁੰਦੀਆਂ। ਮੈਂ ਕਹਿੰਦਾ ਜਿੱਦਣ ਡਿਲੀਵਰੀ ਹੋਣ ਲੱਗੀਆਂ ਤਾਂ ਇੱਧਰ ਵੀ ਕੰਮ ਖਤਮ ਹੀ ਆ। ਪਰ ਇੱਦਾਂ ਵੀਰੇ ਡਾਰਕ ਵੈਬ ਦੇ ਉੱਤੇ ਇੱਦਾਂ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਵੀਰੇ ਸੋਚ ਨਹੀਂ ਸਕਦੇ। ਤੁਹਾਡੀ ਫੋਟੋ ਨੂੰ ਮੈਂ ਏ ਆਈ ਨਾਲ ਕੀ ਕੀ ਕੁਛ ਕਰਕੇ ਕਿੱਥੇ ਵਾਇਰਲ ਕਰ ਸਕਦਾ, ਤੁਹਾਨੂੰ ਚਾਹਾਂ ਮੈਂ ਸੀ ਆਈ ਏ ਲਿਸਟ ਵਿੱਚ ਵੀ ਪਾ ਸਕਦਾ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ।
ਹੂੰ ਚਲੋ ਲੋਕ ਇਹ ਚੀਜ਼ਾਂ ਵੀ ਹੁੰਦੀਆਂ ਨੇ।
ਅਤੇ ਅਤੇ ਵੀਰੇ ਕ੍ਰਿਮੀਨਲ ਕਈ ਇੱਦਾਂ ਟ੍ਰਾਂਸਫਰ ਹੁੰਦੇ ਨੇ, ਪਰ ਇੱਦਾਂ ਹੀ ਹੁੰਦੀ ਆ ਸੈਟਿੰਗ ਉਹਨਾਂ ਦੀ ਵੀ ਉਹ ਉੱਥੋਂ ਕੁਛ ਟਾਈਮ ਲਈ ਬਲੋਕ ਕਰ ਦਿੰਦੇ ਨੇ, ਉਹਨਾਂ ਦੇ ਜਿੰਨੇ ਪਰਚੇ ਦਰਜ ਹੋ ਜਾਂਦਾ, ਬੰਦਾ ਏਅਰਪੋਰਟ ਟ੍ਰਾਂਸਫਰ ਹੋ ਜਾਂਦਾ।
ਤੇ ਹੂੰ ਅੱਛਾ, ਇਹਨਾਂ ਤੋਂ ਬਚਿਆ ਕਿੱਦਾਂ ਜਾ ਸਕਦਾ ਵੀ ਜੇ ਬਚਣ ਤੇ ਆਵੇ? ਆਮ ਬੰਦੇ ਨੂੰ ਤਾਂ ਇਸ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਕਿ ਬਚੀਏ ਕਿੱਦਾਂ ਅਸੀਂ ਉਸ ਤੋਂ।
ਦੇਖੋ ਡਾਰਕ ਵੈਬ ਤੋਂ ਵੀਰੇ ਬਚਣ ਦਾ ਤਰੀਕਾ ਤਾਂ ਇਹੀ ਆ ਵੀ ਇਹਨੂੰ ਜੇ ਤੁਹਾਨੂੰ ਨਹੀਂ ਨੌਲੇਜ ਹੈਗੀ ਨਾ ਹੀ ਚਲਾਓ ਵੀਰੇ। ਤਾਂ ਲੋਕੀ ਮੇਰੀ ਕਈ ਮੈਨੂੰ ਵੀ ਫੋਨ ਬਹੁਤ ਆ ਜਾਂਦੇ ਆ, ਵੀਡੀਓ ਦੇਖ ਕੇ ਮੇਰੀਆਂ ਲੋਕੀ ਲੱਗ ਜਾਂਦੇ ਆ ਸਰਚ ਕਰਨ, ਟੋਰ ਬਰਾਊਜ਼ਰ ਇੰਸਟਾਲ ਕਰ ਲੈਣਗੇ। ਡਾਰਕ ਵੈਬ ਦੇ ਉੱਤੇ ਵੀਰੇ ਜਦੋਂ ਤੁਸੀਂ ਆਪਣੇ ਤੁਹਾਡੇ ਵਿੱਚ ਕੋਈ ਕੰਪਿਊਟਰ 'ਤੇ ਲੈਪਟਾਪ ਦੇ ਪ੍ਰਾਈਵੇਟ ਫੋਟੋ ਪਈ ਹੋਈ ਆ ਜਾਂ ਤੁਹਾਡਾ ਕੋਈ ਡਾਟਾ ਇੱਦਾਂ ਦਾ ਜਿਹੜਾ ਕਿਸੇ ਤੱਕ ਨਾ ਪਹੁੰਚ ਸਕੇ, ਤਾਂ ਤੁਸੀਂ ਇਹ ਡਾਰਕ ਵੈਬ 'ਤੇ ਜਾਓ ਨਾ। ਜੇ ਤੁਸੀਂ ਚੱਲ ਗਏ ਤੁਹਾਨੂੰ ਹੀ ਪਤਾ ਲੱਗਣਾ ਤੁਹਾਡਾ ਹੀ ਲੈਪਟਾਪ ਹੈਕ ਹੋ ਗਿਆ ਵੀਰੇ। ਇਹ ਤੁਹਾਡਾ ਜਿਹੜਾ ਸਾਰਾ ਡਾਟਾ ਉਹਨੇ ਬੰਦ ਹੈਕਰਾਂ ਨੇ, ਕੋਈ ਵੀ ਹੈਕਰ ਹੋ ਸਕਦਾ, ਜ਼ਰੂਰੀ ਨਹੀਂ ਇੰਡੀਅਨ ਹੈਕਰ ਹੀ ਨੇ, ਬਾਹਰਲੇ ਬਹੁਤ ਹੈਕਰ ਨੇ। ਉਹ ਜਦ ਹੀ ਤੁਹਾਡਾ ਡਾਟਾ ਹੈਕ ਕਰਕੇ ਉਹਨਾਂ ਨੇ ਰੈਂਸਮਵੇਅਰ ਟਾਈਪ ਇੱਕ ਇਹ 'ਚ ਮਾਲਵੇਅਰ ਛੱਡ ਦੇਣਾ, ਤੁਹਾਨੂੰ ਪਤਾ ਨਹੀਂ ਲੱਗਣਾ। ਬਾਅਦ 'ਚ ਉਹਨਾਂ ਨੇ ਤੁਹਾਨੂੰ ਦੱਸਣਾ ਵੀ ਸਾਨੂੰ ਆਹ ਇੰਨੇ ਪੈਸੇ ਭੇਜੋ ਤਾਂ ਤਾਂ ਅਸੀਂ ਪਾਸਵਰਡ ਦੱਸਾਂਗੇ, ਨਹੀਂ ਇਹ ਡਾਰਕ ਵੈਬ 'ਤੇ ਡਾਟਾ ਪਾ ਕੇ ਪੂਰੇ ਗੂਗਲ 'ਤੇ ਲੀਕ ਕਰ ਦੇਣਾ। ਕਿਉਂਕਿ ਜਿਹੜੀ ਚੀਜ਼ ਵੀਰੇ ਡਾਰਕ ਵੈਬ 'ਤੇ ਪੈ ਗਈ ਉਹ ਚੀਜ਼ ਕੋਮਨ ਕਰ ਦਿੰਦੇ ਆ ਇਹ।
ਹੂੰ
ਜਿਵੇਂ ਤੁਸੀਂ ਮੰਨ ਲਓ ਕੋਈ ਦੁਕਾਨ ਸਰਚ ਕਰਨੀ ਆ, ਮੰਨ ਲਓ ਮੇਰੀ ਕਰਨੀ ਆ ਡਾਕਟਰ ਐਪਲ, ਜੇ ਡਾਰਕ ਵੈਬ 'ਤੇ ਚੀਜ਼ ਪਈ ਹੋਈ, ਉਹ ਜੇ ਉਹਨਾਂ ਨੇ ਉਸ ਦੇਖ ਲਿਆ ਵੀ ਇਹਦੇ ਬਹੁਤ ਸਰਚ ਹੋ ਰਹੀਆਂ, ਉਹਨਾਂ ਨੇ ਉਸ ਟਾਈਪ ਦੀ ਉਹਦੀ ਸਟੋਰੀ ਬਣਾ ਕੇ ਪਾ ਦੇਣੀ, ਜਿਹੜੀ ਉਹ ਸਟੋਰੀ ਸਰਚ ਕਰੂ। ਪਹਿਲੇ ਸਾਈਟਾਂ ਉਹ ਕਈ ਵਾਰੀ ਦੇਖਦੇ ਨਹੀਂ ਆਪਾਂ ਓਪਨ ਹੋ ਜਾਂਦੀ ਆ, ਥੱਲੇ ਐਡਾਂ ਆਉਂਦੀਆਂ ਹੁੰਦੀਆਂ, ਗਲਤ ਐਡ ਵੀ ਆਉਣੀ, ਉਹ ਫਿਰ ਉਹ ਸਾਰਾ ਕੰਮ ਡਾਰਕ ਵੈਬ ਦਾ ਹੀ ਆ।
ਅੱਛਾ, ਇਹ ਪਤਾ ਕਿਵੇਂ ਲੱਗਦਾ ਵੀ ਹਾਂ ਹੈਕਿੰਗ ਹੋਣ ਵਾਲੀ ਹੈ ਮੇਰੀ? ਵੀ ਕਈ ਵਾਰ ਤਾਂ ਇੱਦਾਂ ਹੁੰਦਾ ਵਾ, ਲੋਕਾਂ ਨੂੰ ਪਤਾ ਹੁੰਦਾ ਵਾ ਵੀ ਹਾਂ ਵੀ ਆਹ ਲਿੰਕ ਆ ਗਿਆ, ਮੈਨੂੰ ਖੋਲ੍ਹਿਆ ਵੀ ਹੈ ਨਹੀਂ, ਜਸਟ ਵੈਸੇ ਹੀ ਕਲਿੱਕ ਕਰਕੇ ਉਹਨੂੰ ਖੋਲ੍ਹਿਆ ਵਾ ਮੇਲ ਨੂੰ, ਪਰ ਹੈਕ ਫਿਰ ਵੀ ਹੋ ਜਾਂਦਾ ਹੈ।
ਵੀਰੇ ਡਾਰਕ ਵੈਬ ਹੈਕਿੰਗ ਦਾ ਮਤਲਬ ਇਹ ਆ ਵੀ ਤੁਹਾਨੂੰ ਪਤਾ ਨਾ ਲੱਗੇ ਵੀ ਮੈਂ ਤੁਹਾਡਾ ਡਾਟਾ ਹੈਕ ਕਰ ਲਿਆ, ਉਹਨੂੰ ਆਪਾਂ ਹੈਕਿੰਗ ਕਹਿੰਦੇ ਆ। ਉਹ ਥੋੜ੍ਹੀ ਹੈ ਵੀ ਮੈਂ ਤੁਹਾਡੀ ਫੋਟੋ WhatsApp ਨਾਲ ਸੈਂਡ ਕਰਕੇ।
ਨਹੀਂ ਨਹੀਂ ਨਹੀਂ, ਤੁਸੀਂ ਸਮਝੇ ਨਹੀਂ ਗੱਲ ਮੇਰੀ। ਹੈਕਿੰਗ ਦੇ ਲਈ ਮੰਨ ਲਓ ਲਿੰਕ ਆ ਗਿਆ, ਉਹਨੂੰ ਲਿੰਕ ਨੂੰ ਕਲਿੱਕ ਨਹੀਂ ਵੀ ਨਹੀਂ ਕੀਤਾ ਹੈਗਾ, ਓਪਨ ਵੀ ਨਹੀਂ ਕੀਤਾ ਹੈਗਾ, ਉਹ ਕਈਆਂ ਦੇ ਵੈਸੇ ਹੀ ਮੈਸੇਜ ਆਉਂਦਾ, ਮੈਸੇਜ ਸੀਨ ਕਰਦਾ ਤਾਂ ਵੀ ਕਈਆਂ ਦੇ ਹੈਕ ਹੋ ਜਾਂਦੇ ਨੇ।
ਉਹਦੇ 'ਚ ਵੀਰੇ ਇੱਕ ਜਾਣੀ ਕਿ ਜਿਹੜਾ ਵਰਕ ਕਰ ਰਹੀ ਹੁੰਦੀ ਹੈ ਨਾ ਉਹ 'ਚ। ਹੁਣ ਤਾਂ ਵੀਰੇ ਏ ਆਈ ਆ ਗਈ, ਜਾਣੀ ਉਹਦੇ ਵਿੱਚ ਕੀ ਹੁੰਦਾ ਵੀਰੇ, ਜਦੋਂ ਤੁਸੀਂ ਕੋਈ ਲਿੰਕ 'ਤੇ ਕਲਿੱਕ ਕਰ ਦਿੰਦੇ ਹੋ, ਆਪਾਂ ਨਹੀਂ ਫਾਰਮ ਸਬਮਿਟ ਕਰਦੇ, ਆਪਾਂ ਨਹੀਂ ਅੱਗੇ ਜਾਂਦੇ, ਤੁਸੀਂ ਸਾਈਟ ਖੋਲ੍ਹ ਕੇ ਓਪਨ ਕਰ ਲਈ, ਉਹ ਮਾਲਵੇਅਰ ਵੀਰੇ ਇੱਕ ਇੱਦਾਂ ਦਾ ਮਾਲਵੇਅਰ ਹੁੰਦਾ ਜਿਹੜਾ ਕਿ ਗੂਗਲ ਕਰੋਮ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਜ਼ਿਆਦਾਤਰ ਹੈਕਿੰਗ ਹਮੇਸ਼ਾ ਗੂਗਲ ਕਰੋਮ ਨਾਲ ਹੋਊਗੀ, ਕਿਉਂਕਿ ਗੂਗਲ ਕਰੋਮ ਇੱਕ ਇੱਦਾਂ ਦਾ ਬਰਾਊਜ਼ਰ ਆ, ਇਹਦੇ ਉੱਤੇ ਨਾ ਇੱਕ ਸਾਈਟ ਐਡ ਹੋ ਜਾਂਦੀ ਆ, ਜਾਣੀ ਕਿ ਤੁਹਾਡੀ ਇੱਕ ਐਕਸਟੈਂਸ਼ਨ ਬਣ ਜਾਂਦੀ ਆ। ਉਹ ਐਕਸਟੈਂਸ਼ਨ ਜੇ ਤੁਸੀਂ ਐਡ ਕਰ ਲਈ ਵੀਰੇ, ਤੁਹਾਨੂੰ ਮੇਲ ਆਈ, ਕੋਈ ਵੀ ਲਿੰਕ 'ਤੇ ਕਲਿੱਕ ਕੀਤਾ, ਤੁਹਾਡਾ ਆਟੋਮੈਟਿਕ ਵੀਰੇ ਆਈ ਪੀ ਐਡਰੈਸ ਉਹਨਾਂ ਕੋਲ ਚਲੇ ਜਾਣਾ, ਬਈ ਆਹ ਆਈ ਪੀ ਨੇ ਉੱਤੇ ਕਲਿੱਕ ਕਰ ਲਿਆ, ਉਹਨਾਂ ਨੇ ਤੁਹਾਡਾ ਆਈ ਪੀ ਤੋਂ ਡਾਟਾ ਚੱਕ ਲੈਣਾ। ਫਿਰ ਉੱਥੇ ਵੀਰੇ ਆਈ ਪੀ ਐਡਰੈਸ ਤੋਂ ਤੁਹਾਡੀ ਮੇਲ ਲੌਗਇਨ ਹੋ ਜਾਣੀ ਆ ਉਹਨਾਂ ਦੀ। ਹਮੇਸ਼ਾ ਜਿਹੜਾ ਤੁਸੀਂ ਹੁਣ ਮੇਰੇ ਕੋਲੇ ਕਈ ਬੰਦੇ ਆਣਗੇ ਜੀ, ਉਹਨਾਂ ਨੇ ਬੜੇ ਤਕੜੇ ਐਂਟ- ਵੀਰੇ ਅਸੀਂ ਦਸ ਹਜ਼ਾਰ ਵਾਲਾ ਐਂਟੀਵਾਇਰਸ ਪਾਇਆ, ਅਸੀਂ ਆਹ ਪਾਇਆ ਹੋਇਆ, ਅਸੀਂ ਆਹ ਪਾਇਆ ਹੋਇਆ। ਉਹ ਕੀ ਹੁੰਦਾ ਵੀਰੇ, ਜ਼ਰੂਰ ਐਂਟੀਵਾਇਰਸ ਕੰਮ ਕਰਦੇ ਨੇ। ਹੁਣ ਵੀਰੇ ਜੇ ਤੁਹਾਡੀ ਗਲਤੀ ਆ, ਤੁਸੀਂ ਅੱਗੇ ਅੱਗੇ ਵਧੀ ਜਾਓਗੇ, ਲਿੰਕ 'ਤੇ ਕਲਿੱਕ ਕਰ ਕਰਕੇ ਦੇਖਿਓ ਆਹ ਕੀ ਆ, ਆਹ ਕੀ ਆ ਗਿਆ, ਆਹ ਕੀ ਆ ਗਿਆ। ਉਹ ਜਿੰਨਾ ਵੀਰੇ ਤੁਸੀਂ ਨੋਟ ਕਰਿਓ, ਤੁਸੀਂ ਕਦੇ ਆਪਣੀ ਲਾਈਫ ਦੇ ਵਿੱਚ ਜੇ ਤੁਸੀਂ ਐਂਡਰੋਇਡ ਫੋਨ ਕਦੇ ਯੂਜ਼ ਕੀਤਾ, ਦੇਖੋ ਇੱਕ ਐਂਡਰੋਇਡ ਫੋਨ 'ਤੇ ਐਡਾਂ ਬਹੁਤ ਆਉਂਦੀਆਂ ਹੁੰਦੀਆਂ। ਜੇ ਤੁਸੀਂ ਕਈ ਵਾਰੀ ਗੂਗਲ ਕਰੋਮ ਆਪਣੇ ਐਕਸਟੈਂਸ਼ਨ ਇੰਨੀ ਐਡ ਕੀਤੀਆਂ ਹੁੰਦੀਆਂ, ਇੱਥੇ ਛੋਟੀਆਂ ਛੋਟੀਆਂ ਐਡਾਂ ਆਈ ਜਾਣਗੀਆਂ। ਉਹ ਕਈ ਵਾਰੀ ਕੀ ਹੁੰਦਾ ਵੀਰੇ, ਉਹ ਐਕਸਟੈਂਸ਼ਨਾਂ ਹੈਕਰਾਂ ਦੁਆਰਾ ਐਡ ਕੀਤੀਆਂ ਹੁੰਦੀਆਂ ਨੇ, ਅਤੇ ਉਹ ਜਿਹੜੀਆਂ ਡੋਟ ਬਣ ਕੇ ਉਹ ਆ ਨਹੀਂ ਰਹੀਆਂ ਹੁੰਦੀਆਂ ਐਡਾਂ ਕਾਮਨ ਜਿਹੇ 'ਚ, ਉਹ ਹੈਕਿੰਗ ਹੁੰਦੀ ਹੈ। ਜਦੋਂ ਤੁਸੀਂ ਉਹ 'ਤੇ ਕਲਿੱਕ ਕਰਤਾ ਵੀਰੇ, ਮੈਂ ਕਹਿੰਦਾ ਤੁਹਾਡਾ ਆਈ ਪੀ ਐਡਰੈਸ ਇੱਕ ਵਾਰ ਉਹਨਾਂ ਕੋਲੇ ਚਲੇ ਗਿਆ, ਤੁਹਾਡਾ ਕਰੋਮ ਹੈਕ ਹੋ ਜਾਣਾ। ਕਰੋਮ ਤੋਂ ਹੀ ਉਹਨਾਂ ਨੇ ਵੀਰੇ ਤੁਹਾਡਾ ਸਾਰਾ ਐਕਸੈਸ ਚੱਕ ਲੈਣਾ, ਉਹ ਫੋਟੋਆਂ ਚੱਕ ਲੈਣੀਆਂ, ਉਹ ਤੁਹਾਡਾ ਬੈਂਕ ਡਿਟੇਲ ਚੱਕ ਲੈਣੀ ਆ। ਕਰੋਮ 'ਚ ਆਪਣੇ ਵਰਗਿਆਂ ਨੇ ਤਾਂ ਪਾਸਵਰਡ ਹੀ ਬਹੁਤ ਸੇਵ ਕੀਤੇ ਹੁੰਦੇ ਆ, ਫੇਸਬੁੱਕ ਦਾ ਹੀ ਉਹ 'ਚ, ਇੰਸਟਾਗ੍ਰਾਮ ਦਾ ਹੀ ਉਹ 'ਚ, ਸਾਰੇ। ਫਿਰ ਉਹ ਅੱਗੇ ਦੀ ਅੱਗੇ ਵੀਰੇ ਜਿਵੇਂ ਜਿਵੇਂ ਹੈਕਰ ਵਧੀ ਜਾਂਦਾ, ਜਿਵੇਂ ਜਿਵੇਂ ਤੁਹਾਨੂੰ ਪਤਾ ਨਹੀਂ ਲੱਗਣਾ, ਉਹਨਾਂ ਨੇ ਅੱਗੇ ਦੇ ਅੱਗੇ ਚੱਕ ਦੇਣੇ ਫੱਟੇ ਵੀਰੇ।